ਵਿਰਲੇ ਕਿਨੇ ਵਿਚਾਰਿਆ ਪੁਸਤਕ ਦਾ ਜੋ ਅਗਲਾ ਪਾਠ ਸ਼ੁਰੂ ਹੁੰਦਾ ਹੈ, ਜੋ ਅਗਲਾ ਸਬਜੈਕਟ ਸ਼ੁਰੂ ਹੁੰਦਾ ਹੈ, ਉਸ ਦਾ ਸਿਰਲੇਖ ਹੈ ਅਰੀ ਬਾਈ ਗੋਬਿੰਦ ਨਾਮ ਮਤ ਬੀਸਰੈ। ਇਸ ਸ਼ਬਦ ਦੇ ਅੰਦਰ ਵੀ ਕਈ ਪ੍ਰਕਾਰ ਦਾ ਭੁਲੇਖਾ ਪਿਆ ਹੋਇਆ ਹੈ। ਇਸ ਭੁਲੇਖੇ ਨੂੰ ਸਮਝਣ ਲਈ ਗੁਰਬਾਣੀ ਦੁਆਰਾ ਭੁਲੇਖੇ ਨੂੰ ਦੂਰ ਕਰਨ ਲਈ ਵਿਚਾਰ ਕੀਤੀ ਜਾਏਗੀ। ਕੋਈ ਮਨੁੱਖ ਜੇਕਰ ਰੱਬੀ ਗੁਣਾਂ ਨੂੰ ਭੁਲਾ ਕੇ ਨੀਵੇਂ ਤਲ ਦੇ ਸੁਭਾਅ ਵਿੱਚ ਅਖੀਰ ਕਰ ਦੇਵੇ ਤਾਂ ਇਸ ਨੂੰ ਆਤਮਿਕ ਮੌਤ ਕਿਹਾ ਜਾਂਦਾ ਹੈ ਅਤੇ ਇਸ ਸੁਭਾਅ ਵਿੱਚ ਵਿਚਰਦਿਆਂ ਦੇਖਣ ਨੂੰ ਤਾਂ ਉਹ ਮਨੁੱਖ ਹੀ ਲੱਗਦਾ ਹੈ, ਪਰੰਤੂ ਉਹ ਵੱਖ-ਵੱਖ ਜੂਨਾਂ ਭੋਗ ਰਿਹਾ ਹੁੰਦਾ ਹੈ। ਆਸਾ ਰਾਗ ਅੰਦਰ ਗੁਰੂ ਨਾਨਕ ਪਾਤਸ਼ਾਹ ਜੀ ਦਾ ਬੜਾ ਪਿਆਰਾ ਵਾਕ ਹੈ, ਮਾਨਸ ਮੂਰਤ ਨਾਨਕ ਨਾਮ ਕਰਨੀ ਕੁੱਤਾ ਦਰ ਫੁਰਮਾਨ। ਪੰਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ 350, ਆਸਾ ਮਹੱਲਾ ਪਹਿਲਾ। ਆਦਮੀ ਨੂੰ ਦਵਾਈ ਖਾਣੀ ਵਿਸਰ ਜਾਏ ਤਾਂ ਰੋਗ ਠੀਕ ਹੋਣ ਦੀ ਬਜਾਏ ਵਧਣ ਦੇ ਆਸਾਰ ਜ਼ਿਆਦਾ ਹੁੰਦੇ ਹਨ। ਰਾਹੋਂ ਭੁੱਲਿਆ ਹੋਇਆ ਮਨੁੱਖ ਅਕਸਰ ਖੱਜਲ ਖੁਆਰ ਹੀ ਹੁੰਦਾ ਹੈ। ਵਿਦਿਆਰਥੀ ਨੂੰ ਇਮਤਿਹਾਨ ਵਿੱਚ ਬੈਠਿਆਂ ਜੇਕਰ ਸਵਾਲ ਵਿਸਰ ਜਾਣ ਤਾਂ ਪਾਸ ਹੋਣ ਦੀ ਬਜਾਏ ਫੇਲ ਹੋਣਾ ਤਾਂ ਵੱਟ ਤੇ ਪਿਆ ਹੈ। ਬਾਹਰ ਦੇ ਮੁਲਕ ਵੱਲ ਜਾਣ ਲੱਗਿਆਂ ਜਦੋਂ ਬੰਦਾ ਘਰੋਂ ਚੱਲਦਾ ਹੈ ਤਾਂ ਹਰੇਕ ਚੀਜ਼ ਨੂੰ ਧਿਆਨ ਨਾਲ ਰੱਖਦਾ ਹੈ, ਪਰ ਏਅਰਪੋਰਟ ਤੇ ਪਹੁੰਚ ਕੇ ਉਸ ਨੂੰ ਪਤਾ ਚੱਲਦਾ ਹੈ ਕਿ ਮੈਂ ਪਾਸਪੋਰਟ ਤਾਂ ਘਰੇ ਹੀ ਭੁੱਲ ਆਇਆ ਹਾਂ, ਤਾਂ ਫਲਾਈਟ ਨਿਕਲ ਜਾਣ ਦੀ ਪਰੇਸ਼ਾਨੀ ਉਸ ਨੂੰ ਵੱਢ ਵੱਢ ਕੇ ਖਾਂਦੀ ਹੈ। ਕਈ ਅਜਿਹੇ ਬੰਦੇ ਵੀ ਦੇਖੇ ਹਨ, ਉਹਨਾਂ ਜਿਸ ਢਾਬੇ ਤੇ ਰੋਟੀ ਖਾਧੀ ਉੱਥੇ ਹੀ ਆਪਣਾ ਬੈਗ ਭੁੱਲ ਜਾਂਦੇ ਹਨ। ਪਰੇਸ਼ਾਨੀ ਨਾਲ ਠੰਡ ਦੇ ਦਿਨਾਂ ਵਿੱਚ ਵੀ ਉਹ ਪਸੀਨਿਓ ਪਸੀਨੀ ਹੋਏ ਹੁੰਦੇ ਹਨ ਤੇ ਇਹ ਸਜ਼ਾ ਮਾਨਸਿਕ ਤਲ ਤੇ ਸਿਰਫ ਭੁੱਲਣ ਕਰਕੇ ਹੀ ਹੋਈ ਹੈ। ਮਾਲਕ ਨੌਕਰ ਨੂੰ ਸਾਰੇ ਦਿਨ ਦੇ ਕੰਮਾਂ ਵਿੱਚੋਂ ਇੱਕ ਜ਼ਰੂਰੀ ਕੰਮ ਸਮਝਾ ਕੇ ਆਪ ਬਾਹਰ ਚਲਾ ਗਿਆ ਤੇ ਕਹਿ ਗਿਆ ਕਿ ਸ਼ਾਮ ਤਾਈਂ ਇਹ ਕੰਮ ਖਤਮ ਕਰ ਲਈਂ। ਨੌਕਰ ਹੋਰਨਾਂ ਕੰਮਾਂ ਵਿੱਚ ਇੰਨਾ ਰੁੱਝ ਗਿਆ ਕਿ ਜ਼ਰੂਰੀ ਕੰਮ ਦਾ ਉਸ ਨੂੰ ਚੇਤਾ ਹੀ ਭੁੱਲ ਗਿਆ। ਜ਼ਰੂਰੀ ਕੰਮ ਭੁੱਲਣ ਲਈ ਜੋ ਦੁਰਗਤ ਵਿਚਾਰੇ ਨੌਕਰ ਦੀ ਹੋਈ, ਉਹ ਤਾਂ ਉਹ ਹੀ ਜਾਣਦਾ ਹੋਏਗਾ। ਸਾਰਾ ਸੰਸਾਰ ਇੱਕ ਬੱਝਵੇਂ ਨਿਯਮ ਦੇ ਵਿੱਚ ਚੱਲ ਰਿਹਾ ਹੈ।
ਤੇ ਜੇ ਜਿਨ੍ਹਾਂ ਮੁਲਕਾਂ ਨੇ ਇਸ ਬੱਝਵੇਂ ਨਿਯਮ ਦੀ ਪਾਲਣਾ ਕੀਤੀ ਹੈ, ਉਹ ਤਰੱਕੀ ਦੀਆਂ ਮੰਜ਼ਲਾਂ ਤੈਅ ਕਰਕੇ ਨਿਸ਼ਾਨੇ ਤੇ ਪਹੁੰਚਣੋਂ ਨਹੀਂ ਖੁੰਝੇ। ਜਿਹੜੇ ਦੇਸ਼, ਸਮਾਜ, ਪਰਿਵਾਰ ਜਾਂ ਕੌਮਾਂ ਰੱਬ ਜੀ ਦੇ ਇਸ ਬੱਝਵੇਂ ਨਿਯਮ ਨੂੰ ਭੁੱਲ ਗਏ, ਉੱਥੇ ਸਮਾਜਿਕ, ਰਾਜਨੀਤਿਕ, ਆਰਥਿਕ, ਧਾਰਮਿਕਤਾ ਦੀਆਂ ਕਦਰਾਂ ਕੀਮਤਾਂ ਤਬਾਹ ਹੁੰਦੀਆਂ ਆਮ ਦੇਖੀਆਂ ਜਾ ਸਕਦੀਆਂ ਹਨ। ਜੇ ਬੰਦੇ ਦੀ ਮਾਨਸਿਕਤਾ ਵਿੱਚੋਂ ਪਰਮੇਸ਼ਰ ਦੇ ਗੁਣ ਭੁੱਲ ਜਾਣ ਤਾਂ ਉੱਥੇ ਮਾਨਸਿਕ ਕਮਜ਼ੋਰੀਆਂ ਦੇ ਰੋਗਾਂ ਨੇ ਜਨਮ ਲੈਣਾ ਹੀ ਹੈ, ਉਸ ਨੂੰ ਟਾਲਿਆ ਨਹੀਂ ਜਾ ਸਕਦਾ। ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ। 12 ਮਾਹ ਮਹੱਲਾ ਪੰਜਵਾਂ, ਪੰਨਾ 135। ਪਰਮੇਸ਼ਰ ਦੀ ਯਾਦ ਭਾਵ ਉਸ ਦੇ ਗੁਣਾਂ ਤੋਂ ਖੁੰਝਿਆਂ ਦੁਨੀਆ ਦੇ ਸਾਰੇ ਦੁੱਖ ਕਲੇਸ਼ ਜ਼ੋਰ ਪਾ ਲੈਂਦੇ ਹਨ। ਇਹਨਾਂ ਦੁੱਖਾਂ ਕਲੇਸ਼ਾਂ ਦਾ ਨਾਂ ਹੀ ਰੋਗ ਹੈ। ਗੁਰਬਾਣੀ ਬਹੁਤ ਸੁੰਦਰ ਫੈਸਲੇ ਦੇ ਰਹੀ ਹੈ, ਜੋ 2 ਦੂਣੀ 4 ਵਾਂਗ 7 ਹਨ। ਦੇਖੋ, ਗੁਰਬਾਣੀ ਕਹਿ ਰਹੀ ਹੈ ਕਿ ਬਾਕੀ ਜੂਨਾਂ ਨੂੰ ਤਾਂ ਇੱਕ ਰੋਗ ਹੈ, ਪਰ ਇਸ ਮਨੁੱਖ ਨੂੰ ਜੋ ਪ੍ਰਮਾਤਮਾ ਦਾ ਪੁੱਤਰ ਹੈ, ਪੰਜਾਂ ਹੀ ਰੋਗਾਂ ਨੇ ਘੇਰਿਆ ਹੋਇਆ ਹੈ। ਕੀ ਫਿਰ ਇਹ ਸਮੇਂ-ਸਮੇਂ ਆਪਣੇ ਸੁਭਾਅ ਕਰਕੇ ਕਿਤੇ ਵੱਖ-ਵੱਖ ਜੂਨਾਂ ਤਾਂ ਨਹੀਂ ਭੋਗ ਰਿਹਾ? ਸਵਾਲੀਆ ਫਿਕਰਾ ਹੈ। ਮ੍ਰਿਗ, ਮੀਨ, ਭਿਰੰਗ, ਪਤੰਗ, ਕੁੰਚਰ, ਏਕ ਦੋਖ ਬਿਨਾਸ਼, ਪੰਚ ਦੋਖ ਅਸਾਧ ਜਾ ਮੈਂ, ਤਾਂ ਕੀ ਕੇਤਕ ਆਸ। ਆਸਾ ਬਾਣੀ ਭਗਤ ਰਵਿਦਾਸ ਜੀਓ ਕੀ, ਪੰਨਾ 486। ਹਿਰਨ, ਮੱਛੀ, ਭੌਰਾ, ਭੰਬਟ, ਧਮੱਕੜ ਜਿਹਨੂੰ ਕਹਿੰਦੇ ਆ, ਹਾਥੀ, ਇੱਕ ਇੱਕ ਐਬ ਦੇ ਕਾਰਨ ਇਹਨਾਂ ਦਾ ਨਾਸ ਹੋ ਜਾਂਦਾ ਹੈ, ਪਰ ਇਸ ਮਨੁੱਖ ਵਿੱਚ ਇਹ ਪੰਜੇ ਅਸਾਧ ਰੋਗ ਹਨ, ਤਾਂ ਇਸ ਦੇ ਬਚਣ ਦੀ ਕਦ ਤੱਕ ਆਸ ਹੋ ਸਕਦੀ ਹੈ? ਇਸ ਦਾ ਕਾਰਨ ਕੇਵਲ ਇਹੀ ਹੈ ਕਿ ਜਿਸ ਮਨੁੱਖ ਦੇ ਪਾਸ ਵਿਵੇਕ ਦਾ ਦੀਵਾ ਨਹੀਂ ਹੈ, ਜਿਸ ਕਰਕੇ ਇਹ ਅਗਿਆਨਤਾ ਦੇ ਆਲਮ ਵਿੱਚ ਭਟਕ ਰਿਹਾ ਹੈ। ਇਸੇ ਅਗਿਆਨਤਾ ਦਾ ਨਾਂ ਹੀ ਵੱਖ-ਵੱਖ ਜੂਨਾਂ ਹਨ। ਮਾਧੋ ਅਬਿਦਿਆ ਹਿਤਕੀਨ, ਵਿਵੇਕ ਦੀਪ ਮਲੀਨ ਰਹਾਉ। ਆਸਾ ਬਾਣੀ ਭਗਤ ਰਵਿਦਾਸ ਜੀ ਕੀ, ਪੰਨਾ 486। ਹੇ ਪ੍ਰਭੂ, ਜੀਵ ਅਗਿਆਨਤਾ ਨਾਲ ਪਿਆਰ ਕਰ ਰਹੇ ਹਨ, ਇਸ ਵਾਸਤੇ ਇਹਨਾਂ ਦੇ ਵਿਵੇਕ ਦਾ ਦੀਵਾ ਧੁੰਦਲਾ ਹੋ ਗਿਆ ਹੈ। ਭਾਵ ਜੀਵ ਪਰਖਹੀਣ ਹੋ ਰਹੇ ਹਨ, ਭਲੇ ਬੁਰੇ ਦੀ ਪਛਾਣ ਨਹੀਂ ਕਰਦੇ। ਜੇ ਮਨੁੱਖ ਦੇ ਪਾਸ ਅਗਿਆਨਤਾ ਹੈ ਤਾਂ ਇਹ ਮਨੁੱਖੀ ਤਲ ਤੋਂ ਥੱਲੇ ਦੀ ਸੋਚੇਗਾ। ਅਜਿਹੀ ਨੀਚ ਸੋਚ ਹੀ ਸਾਨੂੰ ਸੁਭਾਅ ਕਰਕੇ ਟੇਢੀਆਂ ਜੂਨਾਂ ਜਾਂ ਪਸ਼ੂ ਬਿਰਤੀ ਦਿਸਦੀ ਹੈ। ਇਸ ਦਾ ਅਰਥ ਇਹ ਹੈ ਕਿ ਜੇ ਮਨੁੱਖ ਦੀ ਸੰਗਤ ਵਿਕਾਰਾਂ ਵਾਲੀ ਸੋਚ ਦੀ ਹੈ ਤਾਂ ਵਿਹਾਰ ਵੀ ਨੀਵੇਂ ਤਲ ਦਾ ਹੋਏਗਾ। ਤਿਰਗਤ ਜੋਨ ਅਚੇਤ ਸੰਭਵ ਪੁੰਨ ਪਾਪ ਅਸੋਚ, ਮਾਨੁਖਾ ਅਵਤਾਰ ਦੁਰਲਭ ਤੇਹੀ ਸੰਗਤ ਪੋਚ। ਰਾਗ ਆਸਾ ਬਾਣੀ ਰਵਿਦਾਸ ਜੀਓ ਕੀ, ਪੰਨਾ 486।
ਮਨੁੱਖਾ ਜੀਵਨ ਬਹੁਤ ਕੀਮਤੀ ਹੈ, ਤਾਂ ਫਿਰ ਨੀਵੇਂ ਤਲ ਦੀ ਸੰਗਤ ਕਿਉਂ ਕੀਤੀ ਜਾਏ? ਅਜਿਹੀ ਸੋਚ ਹੀ ਆਤਮਿਕ ਮੌਤ ਹੈ। ਜੀ ਜੰਤ ਜਹਾਂ ਜਹਾਂ ਲਗ ਕਰਮ ਕੈ ਬਸ ਜਾਏ, ਕਾਲ ਫਾਸ ਅਬੱਧ ਲਾਗੇ ਕਛੁ ਨ ਚੱਲੇ ਉਪਾਏ। ਰਾਗ ਆਸਾ, ਬਾਣੀ ਰਵਿਦਾਸ ਜੀਓ ਕੀ, ਪੰਨਾ 486। ਸੁਭਾਅ ਕਰਕੇ ਕੀਤੇ ਹੋਏ ਘਟੀਆ ਕਰਮਾਂ ਦੇ ਅਧੀਨ ਮਾਨਸਿਕ ਤਲ ਤੇ ਸਾਡਾ ਜਦੋਂ ਜਨਮ ਹੁੰਦਾ ਹੈ, ਤਾਂ ਉਹ ਜਨਮ ਲੈ ਕੇ ਅਸੀਂ ਜਿੱਥੇ-ਜਿੱਥੇ ਵੀ ਰਹਿੰਦੇ ਹਾਂ, ਉੱਥੇ-ਉੱਥੇ ਹੀ ਸਾਨੂੰ ਕਾਲ ਦੀ ਆਤਮਿਕ ਮੌਤ ਦੀ ਐਸੀ ਫਾਹੀ ਪਈ ਹੋਈ ਹੈ ਜੋ ਕੱਟੀ ਨਹੀਂ ਜਾ ਸਕਦੀ ਅਤੇ ਸਾਡੀ ਕੁਝ ਪੇਸ਼ ਨਹੀਂ ਜਾਂਦੀ। ਹੁਣ ਸਪਸ਼ਟ ਹੁੰਦਾ ਹੈ ਕਿ ਅਗਿਆਨਤਾ ਦੇ ਕਾਰਨ ਵਿਵੇਕ ਬੁੱਧੀ ਵਾਲਾ ਦੀਵਾ ਗੁੱਲ ਹੋਇਆ ਪਿਆ ਹੈ, ਜਿਸ ਕਰਕੇ ਸਾਡੀ ਆਤਮਿਕ ਮੌਤ ਹੁੰਦੀ ਹੈ। ਇਸ ਨੂੰ ਅੰਤਕਾਲ ਜਾਂ ਕਾਲ ਫਾਸ ਕਿਹਾ ਗਿਆ ਹੈ। ਵਿਵੇਕ ਬੁੱਧੀ ਭਾਵ ਗਿਆਨ ਤੋਂ ਬਿਨਾਂ ਸੋਚਣ ਦਾ ਨਾਂ ਆਤਮਿਕ ਮੌਤ ਹੈ। ਅਜਿਹੀ ਨੀਵੇਂ ਤਲ ਦੀ ਸੋਚ ਨੂੰ ਜੂਨ ਭੋਗਣਾ ਕਿਹਾ ਗਿਆ ਹੈ। ਸਮੁੱਚੀ ਵਿਚਾਰ ਦਾ ਭਾਵ ਇਹੀ ਹੈ ਕਿ ਜੇ ਇਸ ਪਰਮੇਸ਼ਰ ਵਿਸਰ ਜਾਏ ਤਾਂ ਆਤਮਿਕ ਰੋਗ ਜਨਮ ਲੈਂਦੇ ਹਨ। ਫਿਰ ਬੇਨਤੀ ਕਰਾਂ, ਸਮੁੱਚੀ ਵਿਚਾਰ ਦਾ ਭਾਵ ਅਰਥ ਇਹੀ ਹੈ ਕਿ ਜੇ ਪਰਮੇਸ਼ਰ ਵਿਸਰ ਜਾਏ, ਪਰਮੇਸ਼ਰ ਵਿਸਰਨ ਦਾ ਅਰਥ ਹੈ ਪਰਮੇਸ਼ਰੀ ਗੁਣ, ਉਹਦੀ ਨਿਯਮਾਵਲੀ ਵਿਸਰ ਜਾਣ ਤਾਂ ਆਤਮਿਕ ਰੋਗ ਜਨਮ ਲੈਂਦੇ ਹਨ, ਜੋ ਆਤਮਿਕ ਮੌਤ ਜਾਂ ਅੰਤਕਾਲ ਦੇ ਨਾਂ ਨਾਲ ਜਾਣੇ ਜਾਂਦੇ ਹਨ। ਇਹ ਮਲੀਨ ਸੋਚ ਸਾਨੂੰ ਸੁਭਾਅ ਕਰਕੇ ਵੱਖ-ਵੱਖ ਜੂਨਾਂ ਵਾਲੀ ਦਸ਼ਾ ਵਿੱਚ ਲਿਜਾਂਦੀ ਹੈ। ਦੇਖਣ ਨੂੰ ਅਸੀਂ ਮਨੁੱਖ ਲੱਗਦੇ ਹੁੰਦੇ ਹਾਂ, ਪਰ ਸੁਭਾਅ ਕਰਕੇ ਕਈ ਜੂਨਾਂ ਅਸੀਂ ਭੋਗ ਰਹੇ ਹੁੰਦੇ ਹਾਂ। ਗੁਰਬਾਣੀ ਅਨੁਸਾਰ ਮਰਨਾ ਕੀ ਹੈ? ਸਰੀਰ ਦੁਨੀਆ ਵਿੱਚ ਆਉਂਦਾ ਹੈ, ਕੁਝ ਸਮੇਂ ਅਨੁਸਾਰ ਚਲਾ ਜਾਂਦਾ ਹੈ। ਸੰਸਾਰ ਦੀ ਬੋਲੀ ਵਿੱਚ ਇਸ ਨੂੰ ਜੰਮਣਾ ਤੇ ਮਰਨਾ ਕਿਹਾ ਗਿਆ ਹੈ। ਮਾਂ ਦੀ ਕੁੱਖ ਤੋਂ ਜਨਮ ਲੈਣਾ, ਸਵਾਸ ਛੱਡ ਜਾਣੇ, ਸਰੀਰ ਪਿੱਛੇ ਮਿੱਟੀ ਢੇਰੀ ਰਹਿ ਜਾਣਾ, ਇਹਨੂੰ ਕਹਿੰਦੇ ਨੇ ਸਰੀਰ ਮਰ ਗਿਆ। ਇਹ ਇੱਕ ਕੁਦਰਤੀ ਨਿਯਮਾਵਲੀ ਹੈ। ਜਿਹੜੀ ਚੀਜ਼ ਬਣੀ ਹੈ ਉਸ ਨੇ ਉਮਰ ਭੋਗ ਕੇ ਸੰਸਾਰ ਵਿੱਚੋਂ ਚਲੇ ਜਾਣਾ ਹੈ। ਜਿਹਾ ਕਿ ਗੁਰਬਾਣੀ ਦਾ ਬੜਾ ਪਿਆਰਾ ਵਾਕ ਹੈ, ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ ਨਾਨਕ ਹਰ ਗੁਣ ਗਾਏ ਲੇ ਛਾੜ ਸਗਲ ਜੰਜਾਲ। ਸ਼ਲੋਕ ਮਹਲਾ 9ਵਾਂ, ਪੰਨਾ 1429। ਗੁਰਬਾਣੀ ਇੱਕ ਹੋਰ ਵੀ ਜੰਮਣਾ ਮਰਨਾ ਦੱਸ ਰਹੀ ਹੈ। ਇੱਕ ਤਾਂ ਹੰਕਾਰ ਵਿੱਚ ਅਸੀਂ ਮਰੇ ਪਏ ਹਾਂ, ਦੂਜਾ ਤ੍ਰਿਸ਼ਨਾ ਵਿੱਚ ਨਿੱਤਾ ਪ੍ਰਤੀ ਅਸੀਂ ਜਨਮ ਲੈ ਰਹੇ ਹਾਂ।
ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ। ਇਹਦਾ ਅਰਥ ਹੈ ਪਹਿਲਾਂ ਮਰਨਾ ਕਬੂਲ ਕਰ, ਭਾਵ ਹੰਕਾਰ ਨੂੰ ਮਾਰ। ਜੀਵਨ ਕੀ ਛੱਡ ਆਸ ਦਾ ਭਾਵ ਅਰਥ ਹੈ ਕਿ ਤੇਰਾ ਤ੍ਰਿਸ਼ਨਾ ਵਿੱਚ ਜਨਮ ਹੋ ਰਿਹਾ ਹੈ, ਇਸ ਨੂੰ ਸਮਝਣ ਦਾ, ਇਸ ਵਿੱਚ ਜਿਹੜਾ ਤੇਰਾ ਜਨਮ ਹੋ ਰਿਹਾ ਹੈ ਇਹਨੂੰ ਸਮਝਣ ਦਾ ਯਤਨ ਕਰ। ਤੀਜਾ ਹੈ ਵਿਕਾਰਾਂ ਵੱਲੋਂ ਆਪਣੇ ਆਪ ਨੂੰ ਮਾਰਨਾ ਤੇ ਸ਼ੁਭ ਗੁਣਾਂ ਵਿੱਚ ਨਵੇਂ ਸਿਰੇ ਤੋਂ ਜਨਮ ਲੈਣਾ। ਬਜ਼ੁਰਗ ਕਹਿੰਦੇ ਹੁੰਦੇ ਸਨ, ਸਰੀਰ ਦੇ ਮਰ ਜਾਣ ਨੂੰ ਮੌਤ ਨਹੀਂ ਕਿਹਾ ਗਿਆ, ਆਤਮਾ ਦਾ ਮਰ ਜਾਣਾ ਹੀ ਅਸਲ ਵਿੱਚ ਮੌਤ ਹੈ, ਜ਼ਮੀਰ ਦਾ ਮਰ ਜਾਣਾ ਹੀ ਮੌਤ ਹੈ। ਗੁਰਬਾਣੀ ਦੇ ਫਲਸਫੇ ਨੇ ਗੈਰਤ ਅਣਖ ਨਾਲ ਜ਼ਿੰਦਗੀ ਜਿਉਣ ਦੀ ਜਾਚ ਦੱਸੀ ਹੈ, ਜੋ ਰੋਜ਼ ਰਹਿਰਾਸ ਵਿੱਚ ਅਸੀਂ ਪੜ੍ਹਦੇ ਹਾਂ। ਆਖਾਂ ਜੀਵਾਂ ਵਿਸਰੈ ਮਰ ਜਾਉ। ਰਾਗ ਆਸਾ ਮਹੱਲਾ ਪਹਿਲਾ ਪੰਨਾ 9। ਮਨੁੱਖੀ ਆਤਮਿਕ ਗੁਣਾਂ ਦੇ ਦੁਸ਼ਮਣ ਵਿਕਾਰਾਂ ਨਾਲ ਹਰ ਮੁਹਾਜ ਤੇ ਲੜਾਈ ਲੜਨੀ ਤੇ ਸ਼ੁਭ ਗੁਣਾਂ ਦੁਆਰਾ ਆਪਣੇ ਆਪ ਨੂੰ ਸੋਧ ਕੇ ਰੱਖਣਾ ਹੀ ਅਸਲ ਵਿੱਚ ਜ਼ਿੰਦਗੀ ਦੀ ਤਾਜ਼ੀ ਹਰਕਤ ਹੈ। ਸ਼ਬਦ ਮਰੋ ਫਿਰ ਜੀਵੋ ਸਦ ਹੀ, ਤਾਂ ਫਿਰ ਮਰਨ ਨਾ ਹੋਈ। ਅੰਮ੍ਰਿਤ ਨਾਮ ਸਦਾ ਮਨ ਮੀਠਾ, ਸ਼ਬਦੇ ਪਾਵੈ ਕੋਈ। ਰਾਗ ਸੋਰਠ ਮਹੱਲਾ ਤੀਜਾ ਪੰਨਾ 604। ਆਦਮੀ ਬਹੁਤ ਹੀ ਖੂਬਸੂਰਤ ਹੈ, ਉੱਚੀ ਕੁਲ ਦਾ ਮਾਲਕ ਹੈ, ਜ਼ਿੰਦਗੀ ਦੇ ਹਰ ਮਹਾਜ਼ ਤੇ ਕਾਮਯਾਬੀਆਂ ਹਾਸਲ ਕਰ ਰਿਹਾ ਹੈ, ਪਰ ਜੇ ਇਸ ਵਿੱਚ ਸ਼ੁਭ ਗੁਣਾਂ ਦੀ ਭਾਵਨਾ ਨਹੀਂ ਹੈ ਤਾਂ ਅਸਲ ਵਿੱਚ ਮਰਿਆ ਹੋਇਆ ਹੈ। ਇਸ ਨੂੰ ਕਹਿਣਾ ਪਏਗਾ, ਅਤ ਸੁੰਦਰ ਕੁਲੀਨ ਚਤੁਰ ਮੁਖ ਗਿਆਨੀ ਧਨਵੰਤ, ਮਿਰਤ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਫਿਰ ਬੇਨਤੀ ਕਰਾਂ, ਅਤ ਸੁੰਦਰ ਕੁਲੀਨ ਚਤੁਰ ਮੁਖ ਗਿਆਨੀ ਧਨਵੰਤ, ਮਿਰਤ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਰਾਗ ਗੌੜੀ ਬਾਮਨ ਨਖਰੀ ਮਹੱਲਾ ਪੰਜਵਾਂ ਸ਼ਲੋਕ ਪੰਨਾ 253। ਜੇ ਕੋਈ ਬੜੇ ਸੁੰਦਰ, ਚੰਗੀ ਕੁਲ ਵਾਲੇ, ਸਿਆਣੇ, ਗੁਣਵਾਨ ਤੇ ਧਨਵਾਨ ਬੰਦੇ ਵੀ ਹੋਣ, ਪਰ ਹੇ ਨਾਨਕ, ਜਿਨ੍ਹਾਂ ਦੇ ਅੰਦਰ ਭਗਵਾਨ ਦੀ ਪ੍ਰੀਤ ਨਹੀਂ, ਭਾਵ ਰੱਬ ਦੇ ਗੁਣ ਨਹੀਂ, ਉਹ ਮੁਰਦੇ ਹੀ ਆਖੇ ਜਾਂਦੇ ਹਨ, ਭਾਵ ਵਿਕਾਰਾਂ ਵਿੱਚ ਮਰੀ ਹੋਈ ਆਤਮਾ ਵਾਲੇ, ਮਰੀ ਹੋਈ ਜ਼ਮੀਰ ਵਾਲੇ ਇਨਸਾਨ ਹਨ। ਅਸਲ ਵਿੱਚ ਇਹ ਲੋਕ ਮਰੇ ਹੋਏ ਹਨ ਤੇ ਇਹਨਾਂ ਵਾਸਤੇ ਹੀ ਅੰਤਕਾਲ ਸ਼ਬਦ ਵਰਤਿਆ ਗਿਆ ਹੈ। ਆਤਮਿਕ ਤਲ ਤੇ ਮਰਿਆ ਹੋਇਆਂ ਦੀ ਇੱਕ ਲੰਮੀ ਦਾਸਤਾਂ ਹੈ। ਮਿਰਤਕ ਦੇਹ ਸਾਧ ਸੰਗ ਬਿਹੂਨਾ, ਆਵਤ ਜਾਤ ਜੋਨੀ ਦੁਖ ਖੀਨਾ। ਰਹਾਉ। ਗੌੜੀ ਮਹੱਲਾ ਪੰਜਵਾਂ ਪੰਨਾ 190।
ਹੇ ਭਾਈ, ਜਿਹੜਾ ਮਨੁੱਖ ਸਾਧ ਸੰਗਤ ਭਾਵ ਗੁਰ ਉਪਦੇਸ਼ ਤੋਂ ਵਾਂਝਿਆ ਰਹਿੰਦਾ ਹੈ, ਉਸ ਦਾ ਸਰੀਰ ਭਾਵ ਗਿਆਨ ਇੰਦਰੇ ਮੁਰਦਾ ਹਨ। ਉਸ ਦੇ ਅੰਦਰ ਆਤਮਿਕ ਮੌਤੇ ਮਰੀ ਹੋਈ ਜਿੰਦ ਹੈ। ਉਹ ਮਨੁੱਖ ਜਿਉਂਦਿਆਂ ਹੀ ਜਨਮ ਮਰਨ ਦੇ ਗੇੜ ਵਿੱਚ ਪਿਆ ਰਹਿੰਦਾ ਹੈ। ਜੂਨਾਂ ਦੇ ਦੁੱਖਾਂ ਦੇ ਕਾਰਨ ਹੀ ਉਸ ਦਾ ਆਤਮਿਕ ਜੀਵਨ ਹੋਰ ਕਮਜ਼ੋਰ ਹੁੰਦਾ ਜਾਂਦਾ ਹੈ। ਸੋ ਸਮਝਿਆ ਜਾ ਸਕਦਾ ਹੈ, ਗੁਰਬਾਣੀ ਆਤਮਿਕ ਤਲ ਤੇ ਮਰੇ ਹੋਏ ਅਤੇ ਜੂਨਾਂ ਭੋਗ ਰਹੇ ਇਨਸਾਨ ਦੀ ਗੱਲ ਕਰ ਰਹੀ ਹੈ। ਇਸ ਭੂਮਿਕਾ ਦੁਆਰਾ ਇਹ ਸਮਝਣ ਦਾ ਯਤਨ ਕੀਤਾ ਹੈ ਕਿ ਅਸਲ ਵਿੱਚ ਮਰਿਆ ਹੋਇਆ ਕੌਣ ਹੈ। ਹੁਣ ਉਸ ਸ਼ਬਦ ਦੀ ਵਿਚਾਰ ਕਰਦੇ ਹਾਂ ਜਿਸ ਨੂੰ ਇਹ ਸਮਝਿਆ ਗਿਆ ਹੈ ਕਿ ਇਸ ਵਿੱਚ ਮਰਨ ਤੋਂ ਮਗਰੋਂ ਦੀਆਂ ਜੂਨਾਂ ਦਾ ਜ਼ਿਕਰ ਕੀਤਾ ਗਿਆ ਹੈ। ਜ਼ਰਾ ਕੁ ਗਹਿਰਾਈ ਵਿੱਚ ਉਤਰਨ ਦਾ ਯਤਨ ਕਰਾਂਗੇ ਤਾਂ ਸਾਨੂੰ ਇਹ ਪਤਾ ਚੱਲਦਾ ਹੈ ਕਿ ਇਸ ਸ਼ਬਦ ਵਿੱਚ ਬ੍ਰਾਹਮਣੀ ਕਰਮਕਾਂਡ ਦੀ ਰਵਾਇਤ ਅਨੁਸਾਰ ਮਰਨ ਤੋਂ ਉਪਰੰਤ ਵਾਲੀਆਂ ਜੂਨਾਂ ਦੀ ਸ਼ਬਦਾਵਲੀ ਵਰਤ ਕੇ ਅਜੋਕੇ ਸਮੇਂ ਵਿੱਚ ਭਾਵ ਹਥਲੇ ਜੀਵਨ ਵਿੱਚ ਮਰੀ ਹੋਈ ਆਤਮਾ ਮਰੀ ਹੋਈ ਜ਼ਮੀਰ ਦੁਆਰਾ ਵੱਖ-ਵੱਖ ਸੁਭਾਵਾਂ ਨੂੰ ਭੋਗਣ ਦੀ ਗੱਲ ਸਪਸ਼ਟ ਕੀਤੀ ਗਈ ਹੈ, ਕਿਉਂਕਿ ਨੀਵੇਂ ਸੁਭਾਅ ਨੂੰ ਭੋਗਣ ਦੀ ਅਸਾਂ ਆਤ ਕਰ ਦਿੱਤੀ। ਇਸ ਦਾ ਅਰਥ ਇਹ ਨਹੀਂ ਕਿ ਭਗਤ ਜੀ ਕੋਈ ਬ੍ਰਾਹਮਣੀ ਵਿਚਾਰਧਾਰਾ ਨੂੰ ਮਾਨਤਾ ਦੇ ਰਹੇ ਹਨ, ਉਹ ਤਾਂ ਸਿਰਫ ਸ਼ਬਦਾਵਲੀ ਪੁਰਾਣੀ ਵਰਤ ਰਹੇ ਹਨ, ਪਰ ਇਸ ਅੰਦਰ ਭਾਵ ਅਰਥ ਉਹਨਾਂ ਦਾ ਗੁਰਮਤ ਵਾਲਾ ਹੈ। ਇਸ ਸੰਸਾਰ ਅੰਦਰ ਹਥਲੇ ਜੀਵਨ ਵਿੱਚ ਜੇ ਰੱਬ ਵਿਸਰ ਜਾਏ ਤਾਂ ਮਨੁੱਖ ਦੀ ਮਾਨਸਿਕ ਦਸ਼ਾ ਕਿਹੋ ਜਿਹੀ ਹੁੰਦੀ ਹੈ, ਇਸ ਦਾ ਵਿਸਥਾਰ ਸਹਿਤ ਜ਼ਿਕਰ ਕੀਤਾ ਗਿਆ ਹੈ। ਰਾਗ ਗੁਜਰੀ ਵਿੱਚੋਂ ਭਗਤ ਤਰਲੋਚਨ ਜੀ ਦਾ ਜੋ ਵਾਕ ਹੈ ਉਹ ਆਪਾਂ ਮੁਕੰਮਲ ਤੌਰ ਤੇ ਪਹਿਲਾਂ ਪੜ੍ਹ ਲਈਏ, ਸੁਣ ਲਈਏ, ਫਿਰ ਉਸ ਦੀ ਵਿਚਾਰ ਕਰਦੇ ਹਾਂ। ਅੰਤ ਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਸਰਪ ਜੋਨ ਵਲ ਵਲ ਅਵਤਰੈ। ਅਰੀ ਬਾਈ ਗੋਬਿੰਦ ਨਾਮ ਮਤ ਬੀਸਰੈ। ਰਹਾਉ। ਅੰਤ ਕਾਲ ਜੋ ਇਸਤਰੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਬੇਸਵਾ ਜੋਨ ਵਲ ਵਲ ਅਵਤਰੈ। ਅੰਤ ਕਾਲ ਜੋ ਲੜਕੈ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਸੂਕਰ ਜੋਨ ਵਲ ਵਲ ਅਵਤਰੈ। ਅੰਤ ਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਪ੍ਰੇਤ ਜੋਨ ਵਲ ਵਲ ਅਵਤਰੈ। ਅੰਤ ਕਾਲ ਨਾਰਾਇਣ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਬਦਤ ਤਲੋਚਨ ਤੇ ਨਰ ਮੁਕਤਾ, ਪੀਤੰਬਰ ਵਾਂ ਕੈ ਹਿਰਦੈ ਬਸੈ। ਅੰਤ ਕਾਲ ਨਾਰਾਇਣ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ। ਬਦਤ ਤਲੋਚਨ ਤੇ ਨਰ ਮੁਕਤਾ, ਪੀਤੰਬਰ ਵਾਂ ਕੇ ਹਿਰਦੈ ਬਸੈ। ਰਾਗ ਗੁਜਰੀ, ਬਾਣੀ ਭਗਤ ਤਰਲੋਚਨ ਜੀਓ ਕੀ, ਪਦੇ ਘਰ ਪਹਿਲਾ, ਪੰਨਾ 526। ਇਸ ਸ਼ਬਦ ਦੀਆਂ ਰਹਾਉ ਦੀਆਂ ਤੁਕਾਂ ਹਨ। ਅਰੀ ਬਾਈ ਗੋਬਿੰਦ ਨਾਮ ਮਤ ਬੀਸਰੈ। ਰਹਾਉ। ਹੇ ਮੇਰੀਏ ਭੈਣੇ, ਭਾਵ ਸਤਸੰਗੀ ਜਨੋ, ਇੱਥੇ ਅਰੀ ਬਾਈ ਦਾ ਅਰਥ ਸਮੁੱਚੀ ਮਨੁੱਖਤਾ ਵਾਸਤੇ ਆਇਆ ਹੈ। ਕੇਵਲ ਇਹ ਨਹੀਂ ਕਿ ਕੇਵਲ ਭੈਣਾਂ ਨੂੰ ਸੰਬੋਧਨ ਕੀਤਾ ਹੈ, ਨਹੀਂ, ਇਹ ਸਤਸੰਗੀ ਜਨਾਂ ਵਾਸਤੇ, ਸਮੁੱਚੀ ਮਨੁੱਖਤਾ ਵਾਸਤੇ ਸ਼ਬਦ ਆਇਆ ਹੈ ਕਿ ਹੇ ਮੇਰੀਏ ਭੈਣੇ, ਅਰਦਾਸ ਕਰ ਮੈਨੂੰ ਕਦੇ ਪ੍ਰਮਾਤਮਾ ਦਾ ਨਾਂ ਨਾ ਭੁੱਲੇ। ਹੇ ਮੇਰੀਏ ਮੱਤੇ, ਤੈਨੂੰ ਰੱਬ ਦਾ ਨਾਂ ਕਦੇ ਵੀ ਨਹੀਂ ਭੁੱਲਣਾ ਚਾਹੀਦਾ, ਤਾਂ ਜੋ ਅੰਤ ਵੇਲੇ, ਭਾਵ ਜਦੋਂ ਵੀ ਕੋਈ ਕਿਰਦਾਰ ਤੋਂ ਗਿਰਿਆ ਹੋਇਆ ਕਰਮ ਕਰਨ ਲੱਗਾ, ਜਿਸ ਨੂੰ ਆਤਮਿਕ ਮੌਤ ਕਿਹਾ ਗਿਆ ਹੈ, ਤਾਂ ਮੈਨੂੰ ਉਹ ਪ੍ਰਮਾਤਮਾ ਹੀ ਚੇਤੇ ਆਵੇ। ਸ਼ਬਦ ਦੀ ਬਣਤਰ ਦੇ ਹਿਸਾਬ ਨਾਲ ਤਾਂ ਇਹੀ ਅਰਥ ਹਨ ਕਿ ਮੈਨੂੰ ਕਦੇ ਵੀ ਪ੍ਰਮਾਤਮਾ ਨਾ ਭੁੱਲੇ, ਮੈਂ ਪ੍ਰਮਾਤਮਾ ਦੇ ਨਾਂ ਨੂੰ ਨਾ ਭੁੱਲਾਂ। ਸਵਾਲ ਪੈਦਾ ਹੁੰਦਾ ਹੈ, ਜੇ ਰੱਬ ਜੀ ਦਾ ਨਾਮ ਭੁੱਲ ਜਾਏ ਤਾਂ ਫਿਰ ਕੀ ਹੁੰਦਾ ਹੈ, ਜਾਂ ਫਿਰ ਜਿਉਂਦਿਆਂ ਹੀ ਮਨੁੱਖ ਕਿਸ ਜੂਨ ਵਿੱਚ ਚਲਾ ਜਾਂਦਾ ਹੈ? ਇਸ ਵਿਚਾਰ ਨੂੰ ਸਮਝਣ ਲਈ ਅਸੀਂ ਗੁਰੂ ਅਰਜਨ ਸਾਹਿਬ ਜੀ ਦਾ ਇੱਕ ਵਾਕ ਜ਼ਰੂਰ ਧਿਆਨ ਵਿੱਚ ਲਿਆਵਾਂਗੇ। ਜਦੋਂ ਪ੍ਰਮਾਤਮਾ ਦਾ ਨਾਂ ਜਾਂ ਰੱਬ ਦੇ ਗੁਣ ਵਿਸਰ ਜਾਂਦੇ ਹਨ, ਤਾਂ ਫਿਰ ਅਸੀਂ ਸੁਭਾਅ ਕਰਕੇ ਕਿਸ ਜੂਨ ਵਿੱਚ ਹੋਵਾਂਗੇ। ਟੋਡੀ ਅੰਦਰ, ਰਾਗ ਟੋਡੀ ਅੰਦਰ ਗੁਰੂ ਅਰਜਨ ਪਾਤਸ਼ਾਹ ਜੀ ਦਾ ਬੜਾ ਪਿਆਰਾ ਵਾਕ ਹੈ। ਹਰ ਬਿਸਰਤ ਸਦਾ ਖੁਆਰੀ, ਤਾਂ ਕੋ ਧੋਖਾ ਕਹਾਂ ਵਿਆਪੈ, ਜਾਂ ਕੋ ਓਟ ਤੁਹਾਰੀ। ਰਹਾਉ। ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸਾ ਅਰਜਾਰੀ। ਹੇ ਭਾਈ, ਪਰਮਾਤਮਾ ਦੇ ਸ਼ੁਭ ਗੁਣਾਂ ਨੂੰ ਭੁਲਾਇਆਂ ਸਦਾ ਮਾਇਆ ਦੇ ਹੱਥੋਂ ਮਨੁੱਖ ਦੀ ਬੇਪਤੀ ਹੀ ਹੁੰਦੀ ਹੈ। ਹੇ ਪ੍ਰਭੂ, ਜਿਸ ਮਨੁੱਖ ਨੂੰ ਤੇਰਾ ਆਸਰਾ ਹੋਵੇ, ਉਸ ਨੂੰ ਮਾਇਆ ਦੇ ਕਿਸੇ ਵੀ ਵਿਕਾਰ ਵੱਲੋਂ ਧੋਖਾ ਨਹੀਂ ਲੱਗ ਸਕਦਾ। ਹੇ ਭਾਈ, ਪਰਮਾਤਮਾ ਦੇ ਗੁਣਾਂ ਰੂਪੀ ਗਿਆਨ ਦੇ ਪ੍ਰਕਾਸ਼ ਤੋਂ ਭਾਵ ਹੈ ਸ਼ੁਭ ਗੁਣਾਂ ਨੂੰ ਧਾਰਨ ਕਰਨ ਤੋਂ ਬਿਨਾਂ ਜਿਤਨੀ ਵੀ ਜ਼ਿੰਦਗੀ ਗੁਜ਼ਾਰਨੀ ਹੈ, ਉਹ ਇਉਂ ਹੈ ਜਿਵੇਂ ਸੱਪ ਆਪਣੀ ਸਾਰੀ ਉਮਰ ਗੁਜ਼ਾਰਦਾ ਹੈ। ਸੱਪ ਦੀ ਭਾਵੇਂ ਉਮਰ ਤਾਂ ਲੰਮੀ ਹੈ, ਪਰ ਆਪਣੇ ਸਰੀਰ ਵਿੱਚੋਂ ਉਹ ਜ਼ਹਿਰ ਨਹੀਂ ਖਤਮ ਕਰਦਾ, ਹਰ ਵੇਲੇ ਹਮੇਸ਼ਾ ਜ਼ਹਿਰ ਹੀ ਪੈਦਾ ਕਰਦਾ ਰਹਿੰਦਾ ਹੈ।
ਹੁਣ ਕਹਾਣੀ ਸਪਸ਼ਟ ਹੈ। ਜੇ ਪ੍ਰਮਾਤਮਾ ਦਾ ਨਾਮ ਜੋ ਸ਼ੁਭ ਗੁਣਾਂ ਦੇ ਰੂਪ ਵਿੱਚ ਆਇਆ ਹੈ, ਇਹ ਸ਼ੁਭ ਗੁਣ ਵਿਸਰ ਜਾਂਦੇ ਹਨ, ਤਾਂ ਅਸੀਂ ਸੱਪ ਦੀ ਜੂਨ ਭੋਗ ਰਹੇ ਹੁੰਦੇ ਹਾਂ। ਇਸ ਦਾ ਅਰਥ ਹੈ ਕਿ ਗੁਰਬਾਣੀ ਹਥਲੇ ਜੀਵਨ ਦੀਆਂ ਕਾਲੀਆਂ ਕਰਤੂਤਾਂ ਨੂੰ ਵੱਖ-ਵੱਖ ਜੂਨਾਂ ਦਾ ਨਾਂ ਦਿੰਦੀ ਹੈ। ਰੱਬ ਜੀ ਦਾ ਨਾਂ ਵਿਸਰਿਆਂ ਆਤਮਿਕ ਮੌਤ ਹੈ। ਇਸ ਆਤਮਿਕ ਮੌਤੇ ਮਰਿਆ ਹੋਇਆ ਮਨੁੱਖ ਆਪਣੇ ਸੁਭਾਅ ਕਰਕੇ ਵੱਖ-ਵੱਖ ਜੂਨਾਂ ਦੇ ਦਰਸ਼ਨ ਕਰ ਰਿਹਾ ਹੁੰਦਾ ਤੇ ਦਰਸ਼ਨ ਦੇ ਰਿਹਾ ਹੁੰਦਾ ਹੈ। ਪਰਮਾਤਮਾ ਵਿਸਰ ਜਾਏ ਤਾਂ ਕੀ ਹੁੰਦਾ ਹੈ? ਇਸ ਬਾਰੇ ਕੁਝ ਪ੍ਰਮਾਣ ਆਪ ਸੰਗਤ ਦੇ ਸਾਹਮਣੇ ਪੇਸ਼ ਹਨ। ਮਨ ਏਕ ਨਾ ਚੇਤਸ ਮੂੜ ਮਨਾ, ਹਰ ਬਿਸਰਤ ਤੇਰੇ ਗੁਣ ਗਲਿਆ।